ਜ਼ਿਲ੍ਹਾ ਤਰਨਤਾਰਨ ਦੇ ਅਧੀਨ ਪੈਂਦੇ ਇਲਾਕੇ ਪੱਟੀ ਦੇ ਪਿੰਡ ਕਿਰਤੋਵਾਲ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਹੈ, ਜਿਸ ਨੂੰ ਦੇਖ ਕੇ ਤੁਹਾਡੇ ਵੀ ਲੂ ਕੰਡੇ ਖੜੇ ਹੋ ਜਾਣਗੇ, ਕਿਉਂਕਿ ਪੱਟੀ ਦੇ ਵਿੱਚ ਇੱਕ ਗਰੀਬ ਪਰਿਵਾਰ ਅਜਿਹੀ ਜ਼ਿੰਦਗੀ ਗੁਜ਼ਾਰ ਰਿਹਾ ਹੈ ਜਿਸ ਦੇ ਲਈ ਦੋ ਵਕਤ ਦੀ ਰੋਟੀ ਵੀ ਮੁਸ਼ਕਲ ਹੋਈ ਪਈ ਹੈ। ਜ਼ਿਕਰਯੋਗ ਹੈ ਕਿ ਇਸ ਪਰਿਵਾਰ ਦੇ ਵਿੱਚ ਰਹਿਣ ਵਾਲੀ ਇੱਕ ਵਿਧਵਾ ਔਰਤ ਹੈ, ਕਿਉਂਕਿ ਉਸ ਦੇ ਪਤੀ ਦੀ ਕੁਝ ਦੇਰ ਪਹਿਲਾਂ ਨਸ਼ੇ ਦੇ ਕਰਕੇ ਮੌਤ ਹੋ ਗਈ ਸੀ ਅਤੇ ਜਿਸ ਤੋਂ ਬਾਅਦ ਉਸ ਦੇ ਸਹੁਰੇ ਪਰਿਵਾਰ ਦੇ ਵੱਲੋਂ ਉਸ ਨੂੰ ਘਰੋਂ ਕੱਢ ਦਿੱਤਾ ਗਿਆ ਅਤੇ ਉਹ ਆਪਣੇ ਬੱਚੇ ਲੈ ਕੇ ਆਪਣੀ ਮਾਂ ਦੇ ਘਰੇ ਆ ਗਈ ਤੇ ਹੁਣ ਬੁੱਢੀ ਮਾਂ ਦੇ ਨਾਲ ਉਹ ਵਕਤ ਗੁਜ਼ਾਰਨ ਲਈ ਮਜਬੂਰ ਹੋਈ ਪਈ ਹੈ। ਜ਼ਿਕਰਯੋਗ ਹੈ ਕਿ ਪੀੜਤ ਔਰਤ ਦਾ ਇੱਕ ਮੁੰਡਾ ਮੰਦਬੁੱਧੀ ਹੈ ਤੇ ਦੋ ਹੋਰ ਕੁੜੀਆਂ ਨੇ ਜਿਹੜੀਆਂ ਕਿ ਹਲੇ ਛੋਟੀ ਉਮਰ ਦੇ ਵਿੱਚ ਨੇ ਤੇ ਅਜਿਹੇ ਹਾਲਾਤਾਂ ਦੇ ਵਿੱਚ ਹੁਣ ਉਹ ਵਿਧਵਾ ਔਰਤ ਦੋ ਵਕਤ ਦੀ ਰੋਟੀ ਲਈ ਵੀ ਮੁਹਤਾਜ ਹੋਈ ਪਈ ਹੈ ਅਤੇ ਕਿਸੇ ਸਮਾਜ ਸੇਵੀ ਸੰਸਥਾ ਦੇ ਮੂੰਹ ਵੱਲ ਦੇਖ ਰਹੀ ਹੈ ਕਿ ਕੋਈ ਰੱਬ ਦਾ ਫਰਿਸ਼ਤਾ ਬਣ ਕੇ ਉਹਨਾਂ ਦੀ ਮਦਦ ਕਰ ਦੇਵੇ।
ਮੇਰਾ ਨਾਂ ਸਰ ਗੁਰਜੀਤ ਕੌਰ।
ਕਿਹੜਾ ਪਿੰਡ ਜੀ?
ਕਿਰਤੋਵਾਲ। ਗਰੀਬੀ ਬੜੀ ਆ ਵੀ ਰੋਟੀ ਪਾਣੀ ਬਹੁਤ ਘੱਟ ਪੱਕਦਾ ਵਾ, ਬੱਚੇ ਵੀ ਨਹੀਂ ਇੱਕ ਟਾਈਮ ਦੀ ਰੋਟੀ ਮਿਲਦੀ, ਇੱਕ ਟਾਈਮ ਦੀ ਨਹੀਂ ਮਿਲਦੀ। ਸਰ, ਘਰ ਵਾਲਾ ਨਹੀਂ ਹੈਗਾ।
ਕੀ ਗੱਲ ਹੋਣੀ?
ਉਹ ਨਸ਼ਾ ਬੜਾ ਕਰਦੇ ਸੀ ਤੇ ਉਹਨਾਂ ਨੂੰ ਟੀਕਾ ਲਾ ਕੇ ਤੇ ਡੈਥ ਹੋ ਗਈ ਉਹਨਾਂ ਦੀ।
ਕਿੰਨਾ ਚਿਰ ਹੋ ਗਿਆ?
ਉਹਨਾਂ ਨੂੰ ਹੋ ਗਏ 5-6 ਸਾਲ ਹੋ ਚੱਲੇ ਮੇਰੇ। ਹਾਂਜੀ ਸਰ, ਇਸ ਤਰ੍ਹਾਂ ਮੈਂ ਘਰਾਂ ਦੇ ਵਿੱਚ ਕੰਮ ਕਰਦੀ ਆ ਤੇ ਬੱਚੇ ਆਪਣੇ ਨੂੰ ਪੜ੍ਹਾਉਂਦੀ ਹਾਂ। ਪੜ੍ਹਿਆ ਖਰਚਾ ਪੜ੍ਹਾਈ ਦਾ ਵੀ ਨਹੀਂ ਇਹਨਾਂ ਦਾ ਕਿ ਸਰਕਾਰੀ ਸਕੂਲ ਜਿਹੜੇ ਵਿੱਚ ਉਹਦੇ ਵੀ ਨਹੀਂ ਰੋਟੀ ਨਹੀਂ ਚੱਜ ਨਾਲ ਬਣ ਕੇ ਜਾਂਦੀ। ਸਰ, ਇੰਨੀ ਜਗ੍ਹਾ ਹੀ ਆ ਸਾਡੇ ਕੋਲ ਜਿੰਨਾ ਵੀ ਅਸੀਂ ਅੰਦਰ ਹੀ ਸਾਰਾ ਕੁਝ ਕਰਦੇ ਹਾਂ।
ਕਿੰਨੇ ਜਾਣੇ ਰਹਿੰਦੇ ਇੱਕੇ ਕਮਰੇ 'ਚ ਤੇ?
ਹਾਂਜੀ, ਅਸੀਂ ਤਿੰਨ ਮਾਂ, ਦੋ ਮੇਰੀਆਂ ਬੇਟੀਆਂ, ਇੱਕ ਬੇਟਾ, ਇੱਕ ਮੇਰੀ ਮਾਤਾ ਨਾਲ।
ਤੇ ਬੇਟਾ ਕੀ ਕੰਮ ਕਰਦਾ?
ਸਰ, ਬੇਟਾ ਨਹੀਂ ਕੁਛ ਵੀ ਕੰਮ ਕਰਦਾ, ਉਹ ਠੀਕ ਨਹੀਂ ਰਹਿੰਦਾ।
ਕੀ ਗੱਲ ਹੋਈ?
ਉਹਨੂੰ ਉਹਦੇ ਦਿਮਾਗ ਦੀ ਹਾਲਤ ਨਹੀਂ ਠੀਕ ਹੈਗੀ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕੋਈ ਨਹੀਂ ਕਰਦੇ, ਸਾਨੂੰ ਇਹੋ ਹੀ ਕਿ ਸਾਡੇ ਬੱਚਿਆਂ ਰੋਟੀ ਬਣੇ ਸਾਡੇ ਘਰੇ, ਮੇਰੇ ਬੱਚਿਆਂ ਦੀ ਪੜ੍ਹਾਈ ਚੱਲਦੀ ਰਹੇ।
ਮੋਬਾਈਲ ਨੰਬਰ ਕਿੰਨਾ ਹੈ ਤੁਹਾਡਾ?
8264792285।
ਕਾਕੇ ਤੇਰਾ?
ਮੇਰਾ ਗੁਰਸੀਰਤ ਕੌਰ ਆ।
ਤੇ ਕੀ ਗੱਲ ਪੁੱਤ, ਕੀ ਹਾਲਾਤ ਬਣੇ ਪਏ ਨੇ ਘਰ ਦੇ?
ਸਾਡੇ ਘਰ ਦੇ ਹਾਲਾਤ ਬੜੇ ਬੜੇ ਪਏ ਆ, ਟੀਕਾ ਟੱਲਾ ਲਾਉਂਦੇ ਰਹਿੰਦੇ ਆ ਤੇ ਉਹਦੇ ਕਰਕੇ ਪੈਸਾ ਧੇਲਾ ਨਹੀਂ ਹੈਗਾ ਤੇ ਘਰੇ ਪੜ੍ਹ ਲੈਂਦੇ ਹਾਂ ਅਸੀਂ ਤੇ ਸਾਡਾ ਕਮਰਾ ਕਮਰਾ ਇਹੋ ਹੀ ਆ, ਕੱਚਾ ਏ ਤੇ ਪੈਸਾ ਧੇਲਾ ਸਰਦਾ ਵੀ ਨਹੀਂ ਹੈਗਾ। ਰੋਟੀ ਪਾਣੀ ਇੱਕੋ ਟਾਈਮ ਮਿਲਦੀ ਆ, ਮੁੜ ਕੇ ਨਹੀਂ ਮਿਲਦੀ।
ਤੇ ਡੈਡੀ ਤੁਹਾਡਾ ਕੀ ਕਰਦਾ ਕੰਮ?
ਹੋ ਗਈ ਉਹਦੇ ਟੀਕਾ ਲਾ ਕੇ।
ਟੀਕਾ ਲਾ ਲਿਆ ਸੀ ਉਹਨੇ?
ਹਾਂਜੀ।
ਨਸ਼ਾ ਜ਼ਿਆਦਾ ਕਰਦਾ ਸੀ?
ਹਾਂਜੀ।
ਤੇ ਤੁਸੀਂ ਉਦੋਂ ਦੇ ਇਸ ਤਰ੍ਹਾਂ ਗੁਜ਼ਾਰਾ ਕਰਨ ਦੇ?
ਹਾਂਜੀ।
ਤੇ ਆ ਰੋਟੀ ਪਾਣੀ ਅੰਦਰ ਹੀ ਇਸ ਤਰ੍ਹਾਂ ਕਮਰੇ 'ਚ, ਇੱਕੇ ਕਮਰੇ 'ਚ ਹੀ ਸਾਰਾ ਕੁਝ ਕਰਦੇ ਜੇ?
ਹਾਂਜੀ।
ਤੇ ਹੁਣ ਕੀ ਮੰਗ ਕਰਦੇ ਤੁਸੀਂ?
ਹਾਂ, ਸਾਨੂੰ ਇਹੋ ਹੀ ਚਾਹੀਦਾ ਹੈ ਕਿ ਸਾਡੀ ਰੋਟੀ ਪਾਣੀ ਲੱਥੇ ਤੇ ਸਾਨੂੰ ਪੜ੍ਹਾਈ ਦਾ ਧਿਆਨ ਸਾਰਾ ਰਹੇ।
ਆ ਮਾਤਾ ਜੀ ਤੁਹਾਡਾ?
ਜਸਬੀਰ ਕੌਰ। ਇਹ ਮੇਰੀ ਗੁੜੀਆ ਹੈ।
ਤੇ
ਹਾਲਾਤ ਪੁੱਤ ਕਮਾਈ ਵਾਲੇ ਨੇ ਕੋਈ ਉਹਦੇ ਘਰ ਵਾਲਾ ਨਹੀਂ ਗਾ, ਮੈਨੂੰ ਵੀ ਸਾਂਭਦੀ, ਮੈਨੂੰ ਵੀ ਰੋਟੀ ਦਿੰਦੀ ਆ। ਬੱਚੇ ਆ ਦੋ ਨਿੱਕੇ ਨਿੱਕੇ, ਉਹਨਾਂ ਨੂੰ ਵੀ ਸਾਂਭਦੀ ਆ।
ਘਰ ਵਾਲੇ ਨੂੰ ਕੀ ਹੋਇਆ ਇਹ ਤੁਹਾਨੂੰ?
ਇਹਦਾ ਘਰ ਵਾਲਾ ਟੀਕਾ ਟੱਲਾ ਲਾ ਕੇ ਨਸ਼ਾ ਖਾ ਖਾ ਕੇ ਪੂਰਾ ਹੋ ਗਿਆ।
ਕਿਹੜੇ ਪਿੰਡ ਵਿਆਹੀ ਸੀ ਤੇ?
ਆਪਣੀ ਗੜੀ ਵਿਆਹੀ ਸੀ।
ਕਿੰਨਾ ਚਿਰ ਹੋ ਗਿਆ ਤੁਹਾਡੇ ਕੋਲ ਹੁਣ?
ਸਾਡੇ ਕੋਲ ਤੇ ਹੋ ਹੀ ਗਏ 6-7 ਸਾਲ ਹੋ ਗਿਆ।
ਤੇ ਹੁਣ ਰੋਟੀ ਪਾਣੀ ਦਾ ਕਿਸ ਤਰ੍ਹਾਂ ਸਰਨ ਦੇ ਨੇ?
ਰੋਟੀ ਪਾਣੀ ਮਿਹਨਤ ਮਜ਼ਦੂਰੀ ਕਰਦੀ, ਕਿੱਥੋਂ ਰੋਟੀ ਪਾਣੀ ਆ? ਆ ਪਿੰਡ ਚ ਘਰਾਂ ਚ ਕੰਮ ਧੰਦਾ ਗੋਹੇ ਕੂੜਿਆਂ ਦਾ ਕਰਦੀ।
ਤੇ ਆ ਬੱਲੀਆਂ ਦਿੱਤੀਆਂ ਜਿਹਦੇ ਕੋਈ ਨਾ?
ਬੱਲੀਆਂ ਪੁੱਤ ਫਿਰ ਨਹੀਂ ਕੋਈ ਆਸਰਾ ਨਹੀਂ, ਸਹਾਰਾ ਨਹੀਂ ਹੈਗਾ ਕੋਈ। ਅੰਦਰ ਹੀ ਅੱਗ ਬਾਲ ਅੰਦਰ ਹੀ ਪੈਨੇ।
ਤੇ ਹੁਣ ਕੀ ਮੰਗ ਕਰਦੇ ਤੇ?
ਮਸਲਾ ਹੱਲ ਹੋਣਾ ਚਾਹੀਦਾ ਕੋਈ ਰੋਟੀ ਪਾਣੀ ਦਾ।
Live Tej Channel ਦੇ ਲਈ ਤਰਨਤਾਰਨ ਤੋਂ ਬਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।